ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਇਸ ਟਾਈਮ ਮੱਕੀ ਦਾ ਅਚਾਰ ਪੈ ਰਿਹਾ। ਖੇਤ ਦੇ ਵਿੱਚ ਮੱਕੀ ਦੀ ਕਟਾਈ ਹੋ ਰਹੀ ਆ ਮਸ਼ੀਨ ਨਾਲ ਤੇ ਉਸ ਤੋਂ ਟਰੈਕਟਰ ਅਤੇ ਟਰਾਲੀਆਂ ਦੇ ਵਿੱਚ ਪਾ ਕੇ ਮੱਕੀ ਦਾ ਕੁਤਰਾ ਕਰਕੇ ਟਰੈਕਟਰ ਲਿਆ ਰਹੇ ਨੇ। ਇਸ ਟਾਈਮ ਘਰ ਦੇ ਵਿੱਚ ਪਹਿਲਾਂ ਤਰਪਾਲ ਪਾਇਆ ਥੱਲੇ ਔਰ ਉਸ ਤੋਂ ਬਾਅਦ ਇਸ ਨੂੰ ਉਤਾਰ ਕੇ ਟਰਾਲੀਆਂ ਦੇ ਵਿੱਚੋਂ ਅਤੇ ਇਹਦੀ ਉਤੜਾਈ ਕਰ ਰਿਹਾ ਕਿਸਾਨ ਵੀਰੋ। ਇਸ ਤੋਂ ਬਾਅਦ ਜਿੰਨਾ ਵੀ ਸਾਰਾ ਅਚਾਰ ਜਿਹੜਾ ਪੈਣਾ ਮੱਕੀ ਦਾ, ਉਹਨੂੰ ਪੂਰਾ ਦੱਬ ਕੇ ਲਤੜਾ ਮਾਰ ਕੇ ਟਰੈਕਟਰ ਨਾਲ, ਉਸ ਤੋਂ ਬਾਅਦ ਤਰਪਾਲ ਨਾਲ ਇਹਨੂੰ ਢੱਕ ਦੇਣਾ ਅਤੇ ਉਸ ਤੋਂ ਉੱਪਰ ਮਿੱਟੀ ਪਾ ਦੇਣੀ ਹੈ ਅਤੇ ਇਹਨੂੰ ਬੰਦ ਕਰ ਦੇਣਾ ਕੇਰਾਂ ਇੱਕ ਵਾਰ, ਜਿਹੜੀ ਇਹਦੇ ਵਿੱਚ ਹਵਾ ਨਾ ਪਵੇ, ਜਿਹੜੀ ਹਵਾ ਕਰਾਸ ਬਿਲਕੁਲ ਵੀ ਨਾ ਪਵੇ, ਨਾ ਪਾਣੀ ਪਵੇ। ਉਸ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਇਹਨੂੰ ਖੋਲ੍ਹ ਕੇ, ਤਰਪਾਲ ਨੂੰ ਉਤਾਰ ਕੇ, ਮਿੱਟੀ ਨੂੰ ਉਤਾਰ ਕੇ ਤੇ ਇਹਨੂੰ ਤੁਸੀਂ ਅਚਾਰ ਦੀ ਵਰਤੋਂ ਕਰ ਸਕਦੇ ਹੋ। ਕਿਸਾਨ ਵੀਰੋ, ਇਹਦਾ ਜਿਹੜਾ ਲਤੜਾ ਟਰੈਕਟਰ ਨਾਲ ਮਾਰਨਾ ਸਭ ਤੋਂ ਚੰਗੀ ਚੀਜ਼ ਆ, ਕਿਉਂਕਿ ਖੁੱਲ੍ਹਾ ਪੈ ਰਿਹਾ। ਇੱਕ ਤਾਂ ਹੁੰਦਾ ਮਸ਼ੀਨਾਂ ਨਾਲ ਅਚਾਰ ਪੈਂਦਾ ਜਿਹੜਾ, ਮਸ਼ੀਨ ਉਹਨੂੰ ਪੈਕਿੰਗ ਕਰਦੀ ਆ, ਜਾਂ ਤਾਂ ਗੱਟੂਆਂ ਦੇ ਵਿੱਚ ਜਾਂ ਜਿਹੜਾ 1 ਕੁਇੰਟਲ ਵਾਲੀ ਜਿਹੜੀ ਗੱਠ ਵੱਡੀ ਪਾਈ ਦੀ ਆ ਮਸ਼ੀਨਾਂ, ਉਹ ਵੀ ਕਿਸਾਨ ਵੀਰੋ ਬਹੁਤ ਵਧੀਆ, ਕਿਉਂਕਿ ਉਹਦੀ ਪੈਕਿੰਗ ਹੋ ਜਾਂਦੀ ਹੈ। ਔਰ ਦੂਸਰੀ ਬੇਨਤੀ ਹੈ ਕਿ ਜਿਹੜਾ ਖੁੱਲ੍ਹਾ ਅਚਾਰ ਪਾਉਣਾ, ਉਹ ਬਿਲਕੁਲ ਹੀ ਪੂਰਾ ਲਤੜਾ ਮਾਰ ਕੇ ਅਤੇ ਤਰਪਾਲ ਜਿਹੜਾ ਥੱਲੇ ਪਾਇਆ ਤੁਹਾਨੂੰ ਦਿਸ ਰਿਹਾ, ਇਹ ਤਰਪਾਲ ਪਾ ਕੇ ਉਸ ਤੋਂ ਬਾਅਦ ਇਹਨੂੰ ਬਿਲਕੁਲ ਲਤੜਾ ਮਾਰ ਕੇ ਔਰ ਇਹਨੂੰ ਬੰਦ ਕਰ ਦੇਣਾ, ਉੱਤੋਂ ਢੱਕ ਦੇਣਾ। ਢੱਕ ਕੇ ਉਹਦੇ ਉੱਤੇ ਮਿੱਟੀ ਪਾ ਦੇਣੀ ਹੈ ਕਿ ਇਹਦੇ ਵਿੱਚ ਹਵਾ ਬਿਲਕੁਲ ਨਾ ਜਾਵੇ, ਪਾਣੀ ਬਿਲਕੁਲ ਨਾ ਜਾਵੇ। ਤਾਂ ਇਹੀ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਅਚਾਰ ਪਾਓ ਮੱਕੀ ਦਾ ਅਤੇ ਵੱਧ ਤੋਂ ਵੱਧ ਮੱਕੀ ਬੀਜੋ। ਤੇ ਫਾਰਮ ਵੀਰਾਂ ਨੂੰ ਇਹੀ ਸਲਾਹ ਕਿ ਵੀਰੋ, ਕਿਸਾਨ ਵੀਰੋ, ਇਹਦੇ ਨਾਲ ਇੱਕ ਤਾਂ ਬੜਾ ਹੀ ਦੁੱਧ ਜਿਹੜਾ ਪਸ਼ੂ ਆ ਜ਼ਿਆਦਾ ਦਿੰਦੇ ਆ ਔਰ ਪਸ਼ੂ ਜਿਹੜੇ ਆ ਰਾਜੀ ਵੀ ਬਹੁਤ ਹੁੰਦੇ ਆ ਅਤੇ ਕਿਸਾਨਾਂ ਲਈ ਜਿਹੜਾ ਅਚਾਰ ਪਾਉਣਾ ਬੜਾ ਹੀ ਲਾਭਦਾਇਕ ਆ। ਇਹਦੀ ਥੋੜ੍ਹੀ ਜਿਹੀ ਮਿਹਨਤ ਤਾਂ ਲੱਗਦੀ ਆ, ਪਰ ਇੱਕ ਬੇਨਤੀ ਕਰਦੇ ਆ ਸਾਰੇ ਕਿਸਾਨ ਵੀਰਾਂ ਨੂੰ ਕਿ ਹਰ ਸਾਲ ਤੁਸੀਂ ਮੱਕੀ ਦਾ ਅਚਾਰ ਪਾਓ ਅਤੇ ਵੱਧ ਤੋਂ ਵੱਧ ਕਿਸਾਨ ਵੀਰੋ ਮੁਨਾਫਾ ਕਮਾਓ ਅਤੇ ਖੂਬ ਤਰੱਕੀਆਂ ਮਾਣੋ। ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।